ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਵੀਡੀਓ ਪਾਉਣ ਲੱਗੇ ਹਾਂ, ਉਹ ਅਸੀਂ ਭਾਨੇ ਸਿੱਧੂ ਦੇ ਸਮਰਥਨ ਦੇ ਵਿੱਚ, ਉਹਦੇ ਨਾਲ ਹਾਂ, ਇਸ ਕਰਕੇ ਇਹ ਵੀਡੀਓ ਪਾਉਣ ਡਏ ਹਾਂ। ਅਸੀਂ ਕਹਿਣਾ ਚਾਹੁੰਦੇ ਹਾਂ ਸਮੁੱਚੀ ਪੰਜਾਬ ਦੀ ਸੰਗਤ ਨੂੰ, ਸਮੁੱਚੀ ਹੋਰ ਵੀ ਪੰਜਾਬੀ ਸੰਗਤ ਨੂੰ, ਆਪਣੇ ਭਰਾਵਾਂ ਨੂੰ, ਜਿਹੜੇ ਵੀ ਵੀਰ ਭਰਾ ਲੋਕਾਂ ਦੇ ਕੰਮ ਕਰਦੇ ਨੇ, ਇਹ ਉਹਨਾਂ ਵਾਸਤੇ ਵੀ ਹੈ ਕਿ ਅਗਰ ਉਹ ਬੰਦਾ, ਉਹ ਭਰਾ ਕਈਆਂ ਦਾ ਭਰਾ ਬਣਿਆ, ਭੈਣਾਂ ਦਾ ਭਰਾ ਬਣਿਆ, ਕਈਆਂ ਦੇ ਬਜ਼ੁਰਗਾਂ ਦਾ ਪੁੱਤਰ ਬਣਿਆ ਔਰ ਏਜੰਟਾਂ ਕੋਲ ਉਹਨੇ ਕਰੋੜਾਂ ਰੁਪਈਏ ਕਢਾਏ। ਕਰੋੜਾਂ ਰੁਪਈਏ ਕਢਾਉਣ ਦੇ ਵਿੱਚ ਲੋਕੀ ਉਹਦਾ ਨਾਂ ਲੈਣ ਲੱਗ ਪਏ, ਥੋੜ੍ਹੀ ਥੋੜ੍ਹੀ ਉਹਦੀ ਮਸ਼ਹੂਰੀ ਹੋਣ ਲੱਗ ਪਈ, ਲੋਕ ਉਹਨੂੰ ਲਾਈਕ ਕਰਨ ਲੱਗ ਪਏ, ਪਸੰਦ ਕਰਨ ਲੱਗ ਪਏ। ਪਹਿਲਾਂ ਤੋਂ ਹੀ ਉਹ ਚੰਗਾ ਬੰਦਾ ਸੀ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਹੁਣ ਤੁਸੀਂ ਦੇਖੋ ਕਿ ਜੋ ਸਰਕਾਰ ਇਹਨਾਂ ਸਾਰਿਆਂ ਰਲ ਕੇ, ਭਾਨੇ ਸਿੱਧੂ ਨੇ ਵੀ ਬੜਾ ਪ੍ਰਚਾਰ ਕੀਤਾ ਸੀਗਾ ਭਗਵੰਤ ਮਾਨ ਦੀ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਫਿਰ ਇਹ ਸਰਕਾਰ ਆਈ। ਅੱਜ ਜਿਹੜੇ ਬੰਦੇ ਸਮਾਜ ਵਾਸਤੇ ਕੰਮ ਕਰ ਰਹੇ, ਲੋਕਾਂ ਦੇ ਫਸੇ ਪੈਸੇ ਕਢਾਉਣ ਰਹੇ ਨੇ, ਇਹ ਏਜੰਟ ਇੰਨੇ ਹੀ ਮਾੜੇ ਨੇ ਜਿਹੜੇ ਕੋਈ ਪੈਲੀ ਗਹਿਣੇ ਧਰ ਕੇ ਪੈਲੀ ਇਹਨਾਂ ਨੂੰ ਦਿੰਦਾ, ਕੋਈ ਜ਼ਮੀਨ ਵੇਚ ਕੇ ਇਹਨਾਂ ਨੂੰ ਪੈਸੇ ਜਮ੍ਹਾਂ ਕਰਾਉਂਦਾ, ਸਾਡਾ ਬੇਟਾ ਬਾਹਰ ਚੱਲ ਜਾਏ, ਸਾਡਾ ਪਰਿਵਾਰ ਬਾਹਰ ਚੱਲ ਜਾਵੇ। ਕੁਝ ਪਰਸੈਂਟ ਏਜੰਟਾਂ ਦੀ ਗਲਤੀ ਦੀ ਵਜ੍ਹਾ ਨਾਲ ਸਾਰੇ ਏਜੰਟਾਂ ਨੂੰ ਮਾੜੀ ਨਜ਼ਰ ਨਾਲ ਵੇਖਿਆ ਜਾਂਦਾ ਹੈ। ਤੁਸੀਂ ਦੱਸੋ ਸਾਰੇ, ਕੀ ਉਹ ਬੰਦਾ 10,000 ਦੀ ਰਿਸ਼ਵਤ ਲੈਣਾ, 10,000 ਰੁਪਏ ਜਿਹੜਾ ਇਲਜ਼ਾਮ ਉੱਤੇ ਲੱਗਾ ਹੈ, 10,000 ਰੁਪਏ ਉਹਨੇ ਕਮਿਸ਼ਨ ਲੈਣੀ ਸੀ। ਉਹ ਜਿਹੜੀ ਕੁੜੀ ਔਰ ਜਿਹੜੇ ਉਹ ਇਮੀਗ੍ਰੇਸ਼ਨ ਵਾਲੇ ਉੱਤੇ ਇਲਜ਼ਾਮ ਲਾਉਂਦੇ ਨੇ, ਉਹਨਾਂ ਕਿੰਨਿਆਂ ਦਾ ਪੈਸਾ, ਕਿੰਨਿਆਂ ਲੋਕਾਂ ਦਾ ਪੈਸਾ ਉਹਨਾਂ ਠੱਗਿਆ ਵਾ। ਭਾਨਾ ਸਿੱਧੂ ਜਾਂਦਾ ਸੀ, ਅਪੀਲ ਕਰਦਾ ਸੀ, ਸਰਕਾਰ ਨੂੰ ਵੀ ਕਹਿੰਦਾ ਸੀ ਤੇ ਲੋਕਾਂ ਨੂੰ ਅਪੀਲ ਕਰਦਾ, ਲੋਕ ਇਕੱਠੇ ਹੋ ਕੇ ਜਾਂਦੇ ਸੀ ਤੇ ਜਿਨ੍ਹਾਂ ਦਾ ਪੈਸਾ ਫਸਿਆ ਸੀ ਏਜੰਟਾਂ ਕੋਲ, ਉਹ ਪੈਸਾ ਵਾਪਸ ਹੋ ਜਾਂਦਾ ਸੀਗਾ। ਅੱਜ ਤੱਕ ਤਾਂ ਉਹਨੇ ਕੋਈ ਮਾੜਾ ਕੰਮ ਨਹੀਂ ਕੀਤਾ। ਹੁਣ ਉਹ ਸਰਕਾਰ ਨੂੰ ਰੜਕਣ ਲੱਗ ਪਿਆ। ਸਿਰਫ 10,000 ਰੁਪਏ ਵਾਸਤੇ ਉਸ ਬੰਦੇ ਨੂੰ ਜੇਲ੍ਹ, 14 ਦਿਨ ਦੀ ਰਿਮਾਂਡ। ਫਿਰ ਤੁਸੀਂ ਦੇਖੋ ਕਿ ਕੋਰਟ ਦੇ ਵਿੱਚ ਉਹਨੂੰ ਲਿਜਾਇਆ ਜਾਂਦਾ, ਕਿਸ ਤਰ੍ਹਾਂ ਉਹਨੂੰ ਕਾਲਰ ਫੜ ਕੇ ਕਿਸ ਤਰ੍ਹਾਂ ਪੁਲਿਸ ਭਗਵੰਤ ਮਾਨ ਦੀ ਖੜ ਰਹੀ ਹੈ। ਔਰ ਸ਼ਰਮ ਕਰੋ, ਅੱਜ ਤੁਸੀਂ ਸਰਕਾਰ ਦੇ ਵਿੱਚ ਤੁਸੀਂ ਤਾਨਾਸ਼ਾਹੀ ਵਾਲਾ ਕੰਮ ਚਾਲੂ ਕਰਤਾ। ਔਰ ਕਿੱਥੇ ਨੇ ਸਿੱਧੂ ਮੂਸੇਵਾਲੇ ਦੇ ਕਾਤਲ? ਕਿਉਂ ਨਹੀਂ ਤੁਸੀਂ ਫੜਿਆ ਉਹਨਾਂ ਨੂੰ? ਉਦੋਂ ਮਰ ਜਾਂਦੇ ਹੋ ਤੁਸੀਂ, ਉਹਨਾਂ ਕੋਲੋਂ ਡਰ ਜਾਂਦੇ ਹੋ। ਜਿਹੜੇ ਲੋਕ ਚੰਗਾ ਕੰਮ ਕਰਨ, ਉਹਨਾਂ ਨੂੰ ਤੁਸੀਂ ਜੇਲ੍ਹ, ਤੁਹਾਡੇ ਖਿਲਾਫ ਬੋਲਦੇ ਉਹਨਾਂ ਨੂੰ ਜੇਲ੍ਹ। ਵਾਹ ਬਈ ਵਾਹ! ਅੱਜ ਤੱਕ ਲੋਕ ਮੋਦੀ ਨੂੰ ਆਂਹਦੇ ਸੀ ਤਾਨਾਸ਼ਾਹੀ ਕਰਦਾ, ਭਗਵੰਤ ਮਾਨ ਤੂੰ ਤੇ ਹੋਰ ਜ਼ਿਆਦਾ ਸੀਐਮ ਸਾਹਿਬ ਹੋਰ ਉਹ ਤੋਂ ਵੀ ਗਾਂਹ ਨਿਕਲ ਗਿਆ। ਬੜਾ ਪੰਜਾਬੀਆਂ ਨੂੰ ਮਾਣ ਸੀ ਤੇਰੇ ਉੱਤੇ, ਯੂਥ ਨੂੰ ਬੜਾ ਮਾਣ ਸੀਗਾ, ਪਰ ਜਿਹੜੇ ਕੰਮ ਤੂੰ ਕਰ ਰਿਹਾ ਨਾ, ਇਹਦਾ ਨਤੀਜਾ ਤੈਨੂੰ ਭੁਗਤਣਾ ਪੈਣਾ ਵਾ।
ਖੈਰ, ਮੁਕੱਦਮਾ ਹੋ ਗਿਆ, ਹੁਣ ਤੇ ਕੋਰਟ ਚੋਂ ਹੀ ਜੋ ਵੀ ਹੋਏਗਾ ਹੋਏਗਾ। ਬਾਕੀ ਸਾਰਿਆਂ ਨੂੰ, ਸਮਾਜ ਸੇਵੀਆਂ ਨੂੰ, ਸਾਰਿਆਂ ਨੂੰ ਮੇਰੀ ਬੇਨਤੀ, ਮੇਰੀ ਅਪੀਲ ਹੈ। ਅਸੀਂ ਯੂਪੀ ਤੋਂ ਬੋਲ ਰਹੇ, ਮੈਂ ਭਿੰਦਰ ਸਿੰਘ ਸਿੱਧੂ, ਕਿਸਾਨ ਜਥੇਬੰਦੀ ਵੀ ਚਲਾਉਣਾ ਵਾ ਔਰ ਆਪਣੇ ਡਰਾਈਵਰ ਭਰਾਵਾਂ ਦੀ ਗੱਲ ਵੀ ਮੈਂ ਰੱਖਦਾ। ਹਰ ਇੱਕ ਮੁੱਦੇ ਤੇ ਅਸੀਂ ਬੋਲਦੇ ਹਾਂ। ਅਸੀਂ ਵੀ ਕਈਆਂ ਲੋਕਾਂ ਦੇ ਪੈਸੇ ਕਢਾਏ ਆ। ਕੱਲ੍ਹ ਨੂੰ ਤਾਂ ਕੋਈ ਸਾਡੇ ਤੇ ਵੀ ਇਸ ਤਰੀਕੇ ਦੇ ਮੁਕੱਦਮੇ ਲੱਗ ਜਾਣਗੇ, ਫਿਰ ਤਾਂ ਸਾਡੇ ਮਗਰ ਵੀ ਕਿਸੇ ਨੇ ਨਹੀਂ ਆਉਣਾ। ਪਰ ਭਾਨਾ ਸਿੱਧੂ, ਤੇਰੇ ਪਿੱਛੇ ਬਹੁਤ ਦੁਨੀਆ ਹੈ, ਖਾਲੀ ਪੰਜਾਬ ਦੀ ਜਨਰੇਸ਼ਨ ਨਹੀਂ। ਅਸੀਂ ਯੂਪੀ ਬੈਠੇ, ਉੱਤਰਾਖੰਡ ਦੇ ਲੋਕ ਸਾਰੇ ਤੈਨੂੰ ਬਹੁਤ ਪਸੰਦ ਕਰਦੇ ਨੇ, ਲੱਖੇ ਬਾਈ ਨੂੰ ਸਾਰੇ ਪਸੰਦ ਕਰਦੇ ਨੇ, ਜੋ ਲੋਕ ਅੱਜ ਆਵਾਜ਼ ਚੁੱਕਦੇ ਨੇ। ਬਾਕੀ ਜਿੰਨੇ ਬਣ ਗਏ ਵਿਧਾਇਕ ਬਣ ਗਏ, ਵਿਧਾਇਕ ਬਣ ਗਏ, ਚਾਹੇ ਉਹ ਸੰਸਦ ਵਾਲੇ, ਕੋਈ ਗੱਲ ਕਰਦਾ ਜਨਤਾ ਦੀ? ਕੋਈ ਤਾਂ ਗੱਲ ਨਹੀਂ ਕਰਦਾ ਸਾਡੀ। ਜੇ ਕੋਈ ਬੰਦਾ ਕਿਸੇ ਦੀ ਗੱਲ ਕਰਦਾ, ਕੋਈ ਸਮਾਜ ਸੇਵਾ ਕਰ ਰਿਹਾ, ਉਹਨੂੰ ਜੇਲ੍ਹ 'ਚ ਤੁੰਨ ਦੋ। ਸ਼ਰਮ ਕਰੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸ਼ਰਮ ਕਰੇ। ਭਾਨੇ ਸਿੱਧੂ ਨੂੰ ਛੇਤੀ ਤੋਂ ਛੇਤੀ ਜ਼ਮਾਨਤ ਦੇ ਕੇ ਆਹ ਮੁਕੱਦਮਾ ਖਤਮ ਕੀਤਾ ਜਾਵੇ ਔਰ ਬਾਹਰ ਕੱਢੇ, ਨਹੀਂ ਤਾਂ ਜਗ੍ਹਾ ਜਗ੍ਹਾ ਤੁਹਾਡਾ ਵਿਰੋਧ ਹੋਏਗਾ। ਆਉਣ ਵਾਲੀਆਂ ਚੋਣਾਂ 'ਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਵੇਂ ਲੋਕਾਂ ਦੇ ਪਿੰਡ ਜਾਈਦਾ। ਜਿਨ੍ਹਾਂ ਜਿਨ੍ਹਾਂ ਦੇ ਪੈਸੇ ਕਢਾਏ ਆ ਨਾ ਭਾਨਾ ਸਿੱਧੂ ਨੇ ਤੇ ਉਹਨਾਂ ਦੀ ਟੀਮ ਨੇ, ਉਹਨਾਂ ਸਾਰੇ ਅੱਗੇ ਬੇਨਤੀ ਕਿ ਸਾਰੇ ਜਣੇ ਵੀਡੀਓ ਪਾਓ, ਦੱਸੋ ਕਿ ਉਹ ਬੰਦੇ ਨੇ ਕੀ ਕੁਛ ਨਹੀਂ ਕੀਤਾ ਤੁਹਾਡੇ ਵਾਸਤੇ। ਤੁਸੀਂ ਨਹੀਂ ਪਾਓਗੇ ਤੇ ਕੌਣ ਪਾਏਗਾ? ਜਿਨ੍ਹਾਂ ਵਾਸਤੇ ਉਹ ਬੰਦੇ ਨੇ ਸਰਕਾਰ ਤੋਂ ਦੁਸ਼ਮਣੀ ਲਈ, ਇਹ ਜਿਹੜੇ ਵੀ ਇਮੀਗ੍ਰੇਸ਼ਨ ਵਾਲੇ ਨੇ, ਜਿਨ੍ਹਾਂ ਵੀ ਆਪਣੇ ਸੈਂਟਰ ਖੋਲ੍ਹ ਰੱਖੇ, ਇਹਨਾਂ ਕੋਲ ਦੁਸ਼ਮਣੀ ਲਈ, ਇਹ ਕਿੰਨੇ ਲੋਕ ਨੇ, ਕਿੰਨਾ ਲੋਕਾਂ ਨੇ ਕਰੋੜਾਂ ਕਰੋੜ ਰੁਪਏ ਮਾਰ ਕੇ ਬੈਠੇ ਨੇ ਇਹ ਲੋਕ। ਇੱਕ ਇੱਕ ਪੈਸਾ ਇਹ ਵਾਪਸ ਕਰਨ। ਜਿਹੜੇ ਵੀ ਬੰਦੇ ਨੂੰ ਉਹਨਾਂ ਨੇ ਬਾਹਰ ਨਿਕਲਾਇਆ ਔਰ ਉਹਨਾਂ ਦਾ ਪੈਸਾ ਕੱਟ ਲੈਂਦੇ ਨੇ ਲੱਖ 2 ਲੱਖ, ਕੋਈ ਪੈਸਾ ਵੀ ਨਾ ਕੱਟਣ, ਪੈਸਾ ਵਾਪਸ ਕਰਨ। ਔਰ ਭਾਨਾ ਸਿੱਧੂ, ਤੇਰੇ ਨਾਲ ਸਾਰੀ ਜਨਰੇਸ਼ਨ ਯੂਥ ਤੇਰੇ ਨਾਲ ਆ, ਅਸੀਂ ਸਾਰੇ ਤੇਰੇ ਨਾਲ ਆ। ਔਰ ਸਾਰੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਪੰਜਾਬ ਤੱਕ ਪਹੁੰਚ ਜਾਏ ਔਰ ਭਗਵੰਤ ਮਾਨ ਸਿੰਘ ਜ਼ਰੂਰ ਪਹੁੰਚ ਜਾਏ ਕਿ ਯੂਪੀ ਦੇ ਸਿੱਖ ਵੀ ਅੱਜ ਨਾਲ ਖੜੇ ਨੇ ਭਾਨੇ ਸਿੱਧੂ ਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।